ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪੰਜਾਬੀ ਵਿਆਕਰਨ ਦਾ ਇੱਕ ਟੌਪਿਕ ਸਮਾਸੀ ਸ਼ਬਦ ਕਰਾਂਗੇ। ਇਸ ਵਿੱਚ ਸਾਨੂੰ ਦੋ ਵਰਡ ਦਿੱਤੇ ਹੋਣਗੇ ਤੇ ਸਾਨੂੰ ਉਹਨਾਂ ਵਿੱਚ ਹਾਈਫਨ ਲਗਾਉਣਾ ਹੋਊਗਾ, ਪਰ ਹਾਈਫਨ ਲਗਾਉਂਦੇ ਟਾਈਮ ਸਾਨੂੰ ਇਹ ਗੱਲ ਦਾ ਧਿਆਨ ਰੱਖਣਾ ਹੋਏਗਾ ਕਿ ਉਸ ਵਰਡ ਦਾ ਕੋਈ ਮੀਨਿੰਗ ਬਣ ਰਿਹਾ ਹੋਵੇ, ਕੋਈ ਸੈਂਸ ਬਣ ਰਹੀ ਹੋਵੇ। ਉੱਦਾਂ ਹੀ ਅਸੀਂ ਇਹਦੇ ਵਿੱਚ ਸਾਨੂੰ ਵਰਡ ਦਿੱਤਾ ਹੈ ਗੋਲ ਅਤੇ ਮਟੋਲ। ਅਸੀਂ ਅਤੇ ਨੂੰ ਹਟਾ ਕੇ ਵਿੱਚ ਹਾਈਫਨ ਲਗਾਇਆ, ਗੋਲ ਮਟੋਲ। ਸਮਾਸੀ ਸ਼ਬਦ ਅਸੀਂ ਆਮ ਤੌਰ 'ਤੇ ਆਪਣੀ ਡੇਲੀ ਲਾਈਫ 'ਚ ਵਰਤਦੇ ਹੀ ਰਹਿੰਦੇ ਹਾਂ। ਹੁਣ ਅਸੀਂ ਗੋਲ ਅਤੇ ਮਟੋਲ ਨਹੀਂ ਕਹਿੰਦੇ, ਅਸੀਂ ਜ਼ਿਆਦਾ ਗੋਲ ਮਟੋਲ ਹੀ ਕਹਿੰਦੇ ਹਾਂ। ਹੁਣ ਅਗਲਾ ਸਾਡੇ ਕੋਲ ਆ ਗਿਆ ਕੱਪੜੇ ਨਾਲ ਛਾਨਿਆ ਹੋਇਆ। ਹੁਣ ਅਸੀਂ ਸਿੱਧਾ ਤੇ ਵਿੱਚ ਇਹਦੇ ਵਿੱਚ ਹਾਈਫਨ ਲਗਾ ਨਹੀਂ ਸਕਦੇ, ਇਸ ਕਰਕੇ ਸਾਨੂੰ ਥੋੜ੍ਹੀ ਸੈਂਸ ਵਰਤਣੀ ਹੋਊਗੀ, ਆਪਣੇ ਥੋੜ੍ਹੀ ਮਤਲਬ ਬੁੱਧੀ ਦਾ ਮਤਲਬ ਇਹਦੇ ਵਿੱਚ ਯੂਜ਼ ਕਰਨਾ ਹੋਊਗਾ। ਠੀਕ ਹੈ, ਆਪਾਂ ਲਿਖਾਂਗੇ ਕੱਪੜ ਛਾਣ। ਮਤਲਬ ਦੋਵਾਂ ਦਾ ਮਤਲਬ ਸੇਮ ਹੈ, ਪਰ ਸਾਨੂੰ ਥੋੜ੍ਹਾ ਜਿਹਾ ਦਿਮਾਗ ਲਗਾ ਕੇ ਕਰਨਾ, ਮਤਲਬ ਇਹਨੂੰ ਪੂਰਾ ਸਹੀ ਕਰਨਾ ਪਊਗਾ। ਬਸ ਆਪਾਂ ਇਹ ਗੱਲ ਦਾ ਧਿਆਨ ਰੱਖਣਾ ਹੈ ਕਿ ਦੋਵਾਂ ਵਰਡਾਂ ਦਾ ਮਤਲਬ ਸੇਮ ਬਣਨ ਡਿਆ ਹੋਵੇ। ਹੁਣ ਅਸੀਂ ਆਪਣਾ ਅਗਲਾ ਕਰਾਂਗੇ ਕੌੜਾ ਅਤੇ ਜ਼ਹਿਰ। ਹੁਣ ਅਸੀਂ ਨੋਰਮਲੀ ਕੀ ਕਵਾਂਗੇ ਇਹਨੂੰ? ਕੌੜਾ ਜ਼ਹਿਰ। ਮਤਲਬ ਸੇਮ ਰਿਹਾ, ਪਰ ਜਿਸ ਚੀਜ਼ ਦੀ ਵਿੱਚ ਜ਼ਰੂਰਤ ਨਹੀਂ, ਆਪਾਂ ਇਹਦੇ ਵਿੱਚ ਉਹ ਕੱਢ ਕੇ ਵਿੱਚ ਹਾਈਫਨ ਲਗਾਤਾ। ਠੀਕ ਹੈ, ਕੀ ਬਣ ਗਿਆ? ਕੌੜਾ ਜ਼ਹਿਰ। ਅਤੇ ਇਹਨੂੰ ਹਟਾ ਕੇ ਆਪਾਂ ਵਿੱਚ ਹਾਈਫਨ ਲਗਾਤਾ, ਬਾਕੀ ਸਾਰਾ ਸੇਮ ਹੀ ਰਿਹਾ। ਹੁਣ ਅੱਗੇ ਅਸੀਂ ਕਰਾਂਗੇ ਜਨਮ ਸੰਬੰਧੀ ਪੱਤਰੀ। ਠੀਕ ਹੈ, ਹੁਣ ਆਪਾਂ ਵੇਖਾਂਗੇ ਕਿ ਇਹਦੇ ਵਿੱਚ ਜਦੋਂ ਆਪਾਂ ਸੰਬੰਧੀ ਨੂੰ ਹਟਾਇਆ ਤਾਂ ਕੀ ਆਨਸਰ ਆਊਗਾ? ਜਨਮ ਪੱਤਰੀ। ਤੇ ਹਾਂ, ਇਹਨਾਂ ਦੋਵਾਂ ਦਾ ਮੀਨਿੰਗ ਸੇਮ ਬਣ ਰਿਹਾ। ਹੁਣ ਉਹ ਭਾਵੇਂ ਜਨਮ ਸੰਬੰਧੀ ਕੋਈ ਪੱਤਰੀ ਹੋਵੇ, ਹੁਣ ਜਨਮ ਪੱਤਰੀ ਵੀ ਤਾਂ ਜਨਮ ਸੰਬੰਧੀ ਪੱਤਰੀ ਹੋਊਗੀ ਕੋਈ। ਇਸ ਕਰਕੇ ਦੋਵਾਂ ਦੇ ਵਿੱਚ ਸਿਰਫ ਆਪਾਂ ਜਿਹੜੀ ਚੀਜ਼ ਦੀ ਨਹੀਂ ਜ਼ਰੂਰਤ ਹੈ, ਆਪਾਂ ਹਟਾਤੀ ਤੇ ਸਾਡੇ ਕੋਲ ਬਣਿਆ ਆਨਸਰ ਜਨਮ ਪੱਤਰੀ। ਅਗਲਾ ਸਾਡਾ ਵਰਡ ਹੈ ਘੋੜੇ ਦਾ ਸਵਾਰ। ਹੁਣ ਜਦੋਂ ਆਪਾਂ ਦਾ ਹਟਾ ਕੇ ਵੇਖਿਆ ਤੇ ਕੀ ਆਇਆ? ਘੋੜੇ ਸਵਾਰ। ਇਹ ਨਹੀਂ ਸਹੀ ਲੱਗ ਰਿਹਾ। ਆਪਾਂ ਥੋੜ੍ਹਾ ਕੁ ਇਹਦੇ ਵਿੱਚ ਦਿਮਾਗ ਵਰਤਿਆ ਤੇ ਕੀ ਆਊਗਾ? ਘੋੜ ਸਵਾਰ। ਠੀਕ ਹੈ, ਆਪਾਂ ਨੂੰ ਇਹ ਵੇਖਣਾ ਹੀ ਪਊਗਾ ਵਿੱਚ ਕਿ ਅਸੀਂ ਕੀ ਲਿਖ ਰਹੇ ਹਾਂ, ਆਪਾਂ ਜੋ ਲਿਖਣ ਦੇ ਉਹਦੀ ਕੋਈ ਸੈਂਸ ਬਣ ਰਹੀ ਹੈ। ਹੁਣ ਅਸੀਂ ਘੋੜੇ ਦਾ ਸਵਾਰ, ਇਹਨੂੰ ਆਪਾਂ ਲਿਖਾਂਗੇ ਘੋੜ ਸਵਾਰ। ਦੋਵਾਂ ਦੇ ਮੀਨਿੰਗ ਸੇਮ ਹੈ।
ਹੁਣ ਅਗਲਾ ਸਾਡੇ ਕੋਲ ਵਰਡ ਹੈ ਧਰਤੀ ਅਤੇ ਅਸਮਾਨ, ਠੀਕ ਹੈ। ਹੁਣ ਅਸੀਂ ਅਤੇ ਨੂੰ ਹਟਾਵਾਂਗੇ ਤਾਂ ਧਰਤੀ ਅਸਮਾਨ, ਇਹ ਵੀ ਸਹੀ ਹੈ। ਮਤਲਬ ਤਾਂ ਦੋਵਾਂ ਦਾ ਸਹੀ ਬਣਨ ਡਿਆ, ਸੇਮ ਹੀ ਹੈ ਦੋਵਾਂ ਦਾ ਮਤਲਬ। ਬਸ ਅਸੀਂ ਅਤੇ ਦੀ ਜਗ੍ਹਾ ਤੇ ਹਾਈਫਨ ਲਗਾਤਾ। ਹੁਣ ਅੱਗੇ ਅਸੀਂ ਕੁਝ ਜ਼ਰੂਰੀ ਪੁਆਇੰਟਸ ਆਪਾਂ ਦੱਸਣ ਲੱਗੇ ਹਾਂ। ਪਹਿਲਾ ਪੁਆਇੰਟ ਸਾਨੂੰ ਇਹ ਦੱਸਦਾ ਹੈ ਕਿ ਜੇਕਰ ਸਾਡੇ ਕੋਲ ਦੋ ਵੱਖਰੇ ਵੱਖਰੇ ਸ਼ਬਦ ਹੈ, ਅਸੀਂ ਦੋ ਵੱਖਰੇ ਵੱਖਰੇ ਸ਼ਬਦਾਂ ਦਾ ਜੋੜ ਕਰਦੇ ਹਾਂ ਹਾਈਫਨ ਲਗਾ ਕੇ, ਤੇ ਉਹ ਵੀ ਇੱਕ ਸਮਾਸੀ ਸ਼ਬਦ ਹੀ ਹੋਊਗਾ, ਠੀਕ ਹੈ। ਹੁਣ ਦੋ ਵੱਖਰੇ ਵੱਖਰੇ, ਮਤਲਬ ਪਹਿਲੇ ਵਰਡ ਦਾ ਮੀਨਿੰਗ ਕੁਛ ਹੋਰ ਹੈ, ਦੂਸਰੇ ਵਰਡ ਦਾ ਮੀਨਿੰਗ ਹੋਰ ਹੈ। ਹੁਣ ਇਹਨਾਂ ਦਾ ਮਤਲਬ ਮੀਨਿੰਗ ਦੋਵਾਂ ਦੇ ਵੱਖਰੇ ਵੱਖਰੇ ਹੋਣਗੇ, ਬਟ ਜਦੋਂ ਆਪਾਂ ਉਹਨਾਂ ਨੂੰ ਇਕੱਠੇ ਲਿਖਾਂਗੇ ਤੇ ਉਹਨਾਂ ਦਾ ਇੱਕ ਇਕੱਠਾ ਮੀਨਿੰਗ ਹੋਊਗਾ ਇੱਕ। ਹੁਣ ਜਿਵੇਂ ਸਾਡੇ ਕੋਲ ਐਗਜ਼ਾਮਪਲ ਹੈ ਅਖੰਡ ਪਾਠ। ਅਖੰਡ ਦਾ ਮਤਲਬ ਹੋਰ ਹੈ, ਪਾਠ ਦਾ ਮਤਲਬ ਹੋਰ ਹੈ, ਠੀਕ ਹੈ। ਜਦੋਂ ਅਸੀਂ ਦੋਵਾਂ ਨੂੰ ਇਕੱਠੇ ਲਿਖਿਆ ਤੇ ਸਾਡਾ ਆਨਸਰ ਆਇਆ ਅਖੰਡ ਪਾਠ। ਦੂਸਰਾ ਸਾਡੇ ਕੋਲ ਹੈ ਲੂਣ ਮਿਰਚ। ਲੂਣ ਹੋਰ ਚੀਜ਼ ਹੈ ਤੇ ਮਿਰਚ ਹੋਰ ਚੀਜ਼ ਹੈ, ਪਰ ਜਦੋਂ ਅਸੀਂ ਦੋਵਾਂ ਨੂੰ ਇਕੱਠੇ ਲਿਖਿਆ ਤੇ ਕੀ ਬਣਿਆ? ਲੂਣ ਮਿਰਚ। ਹੁਣ ਕਦੀ ਕਦਾਰ ਅਸੀਂ ਕਹਿੰਦੇ ਹਾਂ ਕਿ ਸਬਜ਼ੀ ਵਿੱਚ ਲੂਣ ਮਿਰਚ ਚੈੱਕ ਕਰ ਲਓ, ਠੀਕ ਹੈ। ਇਹ ਦੋਨੋਂ ਵੱਖਰੀਆਂ ਵੱਖਰੀਆਂ ਚੀਜ਼ਾਂ, ਪਰ ਜਦੋਂ ਅਸੀਂ ਇੱਕ ਸਮਾਸੀ ਸ਼ਬਦ ਦੇ ਤੌਰ 'ਤੇ ਵਰਤਾਂਗੇ ਤੇ ਦੋਵਾਂ ਸ਼ਬਦਾਂ ਦਾ ਇੱਕ ਕੰਪਲੀਟ ਮੀਨਿੰਗ ਬਣਦਾ। ਦੂਸਰੇ ਪੁਆਇੰਟ ਵਿੱਚ ਅਸੀਂ ਲਿਖ ਰਹੇ ਹਾਂ ਕਿ ਜੇ ਕੋਈ ਦੋ ਵਿਰੋਧੀ ਅਰਥਾਂ ਵਾਲੇ ਸ਼ਬਦ, ਮਤਲਬ ਹੁਣ ਜਿਵੇਂ ਸਾਡੇ ਕੋਲ ਵਿਰੋਧੀ ਸ਼ਬਦ ਆਪਾਂ ਪੜ੍ਹਦੇ ਹੀ ਆ ਰਹੇ ਹਾਂ, ਜਿਵੇਂ ਹਾਰ ਜਿੱਤ, ਦਿਨ ਰਾਤ, ਇਹ ਇਹਨਾਂ ਦਾ ਮਤਲਬ ਮੀਨਿੰਗ ਇਹਨਾਂ ਤੋਂ ਆਪੋਜ਼ਿਟ ਹੈ। ਇੰਗਲਿਸ਼ 'ਚ ਕਹੀਏ ਆਪਾਂ ਆਪੋਜ਼ਿਟ ਵਰਡਸ ਜਾਂ ਐਂਟੋਨੀਅਮਸ, ਜਿਨ੍ਹਾਂ ਦਾ ਮਤਲਬ ਅਲੱਗ ਅਲੱਗ ਹੈ, ਬਟ ਉਹ ਵਿਰੋਧੀ ਇੱਕ ਦੂਸਰੇ ਦੇ। ਹੁਣ ਜਿਵੇਂ ਆਪਾਂ ਕਹਿ ਸਕਦੇ ਤੱਤਾ ਠੰਡਾ, ਹੁਣ ਠੰਡੇ ਦਾ ਆਪੋਜ਼ਿਟ ਕੀ ਹੋਊਗਾ? ਤੱਤਾ, ਠੀਕ ਹੈ। ਹੁਣ ਇੱਕ ਹੋਰ ਈਜ਼ੀ ਜਿਹਾ ਲੈ ਲਈਏ ਆਪਾਂ, ਔਖਾ ਸੌਖਾ, ਠੀਕ ਹੈ। ਇਹ ਦੋਨੋਂ ਜਿਹੜੇ ਹੈ ਆਪੋਜ਼ਿਟ ਵਰਡ ਹੈ।
ਤੀਸਰੇ ਪੁਆਇੰਟ ਵਿੱਚ ਅਸੀਂ ਕਰਾਂਗੇ ਸਾਰਥਕ ਤੇ ਨਿਰਾਰਥਕ ਸ਼ਬਦ। ਸਾਰਥਕ ਸ਼ਬਦ ਕਿਹੜੇ ਹੁੰਦੇ ਆ? ਇਹ ਉਹ ਸ਼ਬਦ ਹੁੰਦੇ ਨੇ ਜਿਨ੍ਹਾਂ ਦਾ ਕੋਈ ਮੀਨਿੰਗ ਹੋਵੇ। ਸਾਰਥਕ ਸ਼ਬਦ ਉਹ ਹੁੰਦੇ ਨੇ ਜਿਨ੍ਹਾਂ ਸ਼ਬਦਾਂ ਦਾ ਕੋਈ ਅਰਥ ਹੋਵੇ, ਤੇ ਨਿਰਾਰਥਕ ਸ਼ਬਦ ਜਿਨ੍ਹਾਂ ਦਾ ਕੋਈ ਸਹੀ ਅਰਥ ਨਾ ਹੋਵੇ, ਜਾਂ ਕਹੀਏ ਜਿਨ੍ਹਾਂ ਦਾ ਕੋਈ ਅਰਥ ਹੀ ਨਾ ਹੋਵੇ, ਉਹ ਹੁੰਦੇ ਨੇ ਨਿਰਾਰਥਕ ਸ਼ਬਦ। ਹੁਣ ਜਿਵੇਂ ਇਹਨਾਂ ਦੇ ਵਿੱਚ ਆਪਾਂ ਲਿਖ ਸਕਦੇ ਹਾਂ ਰੌਲਾ ਰੱਪਾ। ਰੌਲੇ ਦਾ ਤਾਂ ਮਤਲਬ ਅਰਥ ਹੈਗਾ, ਪਰ ਰੱਪਾ ਦਾ ਕੋਈ ਅਰਥ ਨਹੀਂ ਹੈਗਾ। ਪਰ ਜਦੋਂ ਅਸੀਂ ਇਹਨਾਂ ਦੋਵਾਂ ਨੂੰ ਇਕੱਠੇ ਲਿਖਦੇ, ਰੌਲਾ ਰੱਪਾ, ਤੇ ਇਸ ਪੂਰੇ ਸੈਂਟੈਂਸ ਦਾ ਇੱਕ ਮੀਨਿੰਗ ਬਣਦਾ ਹੈ। ਤੇ ਇੱਕ ਜਿਵੇਂ ਸਾਡੇ ਕੋਲ ਆ ਗਿਆ ਲੀੜਾ ਲੱਤਾ। ਲੀੜਾ ਤੇ ਆਪਾਂ ਕਿਸੇ ਕੱਪੜੇ ਨੂੰ ਕਹਿ ਸਕਦੇ ਹਾਂ, ਪਰ ਲੱਤਾ ਇਹਦਾ ਕੋਈ ਮੀਨਿੰਗ ਨਹੀਂ ਹੈਗਾ। ਜਦੋਂ ਆਪਾਂ ਦੋਵਾਂ ਨੂੰ ਇਕੱਠਿਆਂ ਨੂੰ ਲਿਖਿਆ ਤੇ ਇਹਨਾਂ ਦਾ ਮੀਨਿੰਗ ਬਣਿਆ, ਠੀਕ ਹੈ। ਇੱਕ ਆ ਗਿਆ ਰੋਟੀ ਰਾਟੀ, ਠੀਕ ਹੈ। ਰੋਟੀ ਦਾ ਤਾਂ ਮੀਨਿੰਗ ਹੈਗਾ, ਪਰ ਰਾਟੀ ਦਾ ਕੋਈ ਮੀਨਿੰਗ ਨਹੀਂ ਹੈਗਾ। ਜਦੋਂ ਆਪਾਂ ਇੱਕ ਸਾਰਥਕ ਮੀਨਿੰਗਫੁਲ ਵਰਡ ਤੇ ਇੱਕ ਮੀਨਿੰਗਲੈਸ ਵਰਡ, ਠੀਕ ਹੈ, ਇਹਨਾਂ ਦੋਵਾਂ ਨੂੰ ਇਕੱਠਿਆਂ ਨੂੰ ਲਿਖਾਂਗੇ ਤੇ ਸਾਡਾ ਇੱਕ ਸਮਾਸੀ ਸ਼ਬਦ ਬਣਦਾ ਉਦੋਂ ਵੀ। ਇੱਕ ਜਿਵੇਂ ਕਹਿ ਸਕਦੇ ਆਪਾਂ ਭੀੜ ਭੜੱਕਾ। ਭੀੜ ਦਾ ਅਰਥ ਹੈਗਾ, ਪਰ ਭੜੱਕੇ ਦਾ ਕੋਈ ਅਰਥ ਨਹੀਂ ਹੈਗਾ, ਠੀਕ ਹੈ। ਹੁਣ ਅਗਲੇ ਪੁਆਇੰਟ ਵਿੱਚ ਆਪਾਂ ਕਰਾਂਗੇ ਵਾਕਾਂਸ਼ਾਂ ਵਾਲਾ। ਜਿਵੇਂ ਆਪਾਂ ਦੂਸਰੀ ਐਗਜ਼ਾਮਪਲ 'ਚ ਕੀਤਾ ਸੀ, ਇੱਕ ਵਾਕਾਂਸ਼ ਸਾਡੇ ਕੋਲ ਦਿੱਤਾ ਹੋਇਆ ਸੀ ਤੇ ਉਹਦੇ ਵਿੱਚ ਆਪਾਂ ਸੈਂਸ ਵੇਖਣੀ ਕੀ ਬਣਦੀ ਪਈ ਹੈ। ਹੁਣ ਜਿਵੇਂ ਇਹਦੇ ਵਿੱਚ ਵੀ ਉਹੀ ਐਗਜ਼ਾਮਪਲ ਆ ਗਿਆ, ਘੋੜੇ ਦਾ ਸਵਾਰ, ਘੋੜ ਸਵਾਰ।
ਅਸੀਂ ਵਰਡ ਨੂੰ ਚੰਗੀ ਤਰ੍ਹਾਂ, ਆਪਾਂ ਪੂਰੀ ਲਾਈਨ ਨੂੰ ਚੰਗੀ ਤਰ੍ਹਾਂ ਪੜ੍ਹਨਾ ਹੈ, ਉਹਦਾ ਕੀ ਮੀਨਿੰਗ ਬਣੂਗਾ ਆਨਸਰ ਦੇ ਵਿੱਚ, ਉਹ ਵੀ ਚੰਗੀ ਤਰ੍ਹਾਂ ਵੇਖਣਾ ਹੈ, ਫਿਰ ਅਸੀਂ ਉਹਦਾ ਆਨਸਰ ਲਿਖਾਂਗੇ। ਹੁਣ ਅੱਗੇ ਆ ਗਿਆ ਖੂਨ ਦਾ ਦਾਨ ਕਰਨ ਵਾਲਾ। ਇਹਦਾ ਆਪਾਂ ਲਿਖ ਸਕਦੇ ਹਾਂ ਖੂਨਦਾਨੀ, ਕਿਉਂਕਿ ਜਿਹਨੇ ਖੂਨ ਦਾ ਦਾਨ ਕੀਤਾ ਉਹ ਹੋ ਗਿਆ ਖੂਨਦਾਨੀ। ਹੁਣ ਇੱਕ ਆ ਗਿਆ ਖੇਡ ਦਾ ਮੈਦਾਨ। ਹੁਣ ਇਹਨੂੰ ਆਪਾਂ ਲਿਖ ਸਕਦੇ ਹਾਂ ਖੇਡ ਮੈਦਾਨ, ਠੀਕ ਹੈ। ਹੁਣ ਸਾਡਾ ਪੰਜਵਾਂ ਤੇ ਆਖਰੀ ਪੁਆਇੰਟ, ਇਹਦੇ ਵਿੱਚ ਕੀ ਹੈ? ਜਦੋਂ ਕੋਈ ਦੋ ਵਰਡਾਂ ਦੀ ਕੋਈ ਰਿਪੀਟ ਹੋ ਰਿਹਾ, ਜਦੋਂ ਸੇਮ ਵਰਡ ਰਿਪੀਟ ਹੋ ਰਹੇ ਤੇ ਵਿੱਚ ਹਾਈਫਨ ਹੈ, ਉਹ ਵੀ ਸਮਾਸੀ ਸ਼ਬਦ ਹੁੰਦੇ ਨੇ। ਜਿਵੇਂ ਕਹਿ ਸਕਦੇ ਹਾਂ ਆਪਾਂ ਕਾਲਾ ਕਾਲਾ, ਇੱਕ ਹੀ ਵਰਡ ਦੋ ਵਾਰੀ ਆਇਆ ਤੇ ਇਹ ਵੀ ਇੱਕ ਸਮਾਸੀ ਸ਼ਬਦ ਹੈ, ਠੀਕ ਹੈ। ਹੁਣ ਇੱਕ ਆ ਗਿਆ ਵਾਰ ਵਾਰ, ਰੋ ਰੋ, ਦਿਨੇ ਦਿਨੇ, ਹੌਲੀ ਹੌਲੀ, ਵਾਰ ਵਾਰ। ਇਹ ਬਹੁਤ ਈਜ਼ੀ ਹੁੰਦੇ ਆ ਜਿਹੜੇ ਰਿਪੀਟ ਵਾਲੇ, ਇੱਕ ਹੀ ਵਰਡ ਨੂੰ ਆਪਾਂ ਦੋ ਵਾਰੀ ਰਿਪੀਟ ਕਰਨਾ ਹੁੰਦਾ, ਠੀਕ ਹੈ। ਹੁਣ ਇੱਕ ਜਿੱਦਾਂ ਜਾਗ ਜਾਗ, ਇਹ ਵੀ ਰਿਪੀਟ ਹੀ ਹੋ ਰਿਹਾ, ਤਾਂ ਮਤਲਬ ਇਹ ਵੀ ਇੱਕ ਸਮਾਸੀ ਸ਼ਬਦ ਹੈ, ਠੀਕ ਹੈ। I hope ਸਾਰਿਆਂ ਨੂੰ ਇਹ ਵੀਡੀਓ ਚੰਗੀ ਤਰ੍ਹਾਂ ਸਮਝ ਆ ਗਈ ਹੋਵੇਗੀ। ਵੀਡੀਓ ਦੇ ਲਾਸਟ ਵਿੱਚ ਮੈਂ ਦੋਨਾਂ ਪੇਜਾਂ ਦੇ ਫੋਟੋਜ਼ ਮੈਂ ਸ਼ੇਅਰ ਕੀਤੇ ਹੈ ਤੇ ਉੱਥੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਧੰਨਵਾਦ ਸਾਰਿਆਂ ਦਾ ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ।